ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ ਪੰਜਾਬੀ ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਦਾ ਸਾਥ ਹੁੰਦਾ ਹੈ ਤੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਚਾਨਣਾ ਪਾਈਦਾ। ਸੋ ਨਾਲ ਜੋੜਦੇ ਹਾਂ ਮਿੰਟੂ ਜੀ ਨੂੰ, ਫਿਰ ਰੁੱਖ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਕਰਦੇ ਚੱਲੀਏ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਦਾ ਧੰਨਵਾਦ। ਖਾਲਸਾ ਇੰਸ਼ੋਰੈਂਸ ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਸੰਪਰਕ ਨੰਬਰ ਹੈ 408 272 2500। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ ਜੀ ਟਿਰਕਿਆਣਾ ਹੋਣਾ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ Yuba City, Baljinder Singh Nijjar Woodland, GN lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਨੰਬਰ ਹੈ 209 277 0113। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰਸ ਦਾ ਜਿਹੜੇ ਜ਼ਰੀਆ ਬਣਦੇ ਨੇ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਦਾ ਕਰਨ ਦੇ ਲਈ। ਸੋ ਮਿੰਟੂ ਜੀ, ਜੇਕਰ ਰੁਖ ਕਰੀਏ ਖਬਰਾਂ ਦਾ ਤਾਂ ਸਭ ਤੋਂ ਪਹਿਲੀ ਖਬਰ ਜਿਹੜੀ ਬੇਹੱਦ ਮੰਦਭਾਗੀ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਦਾ ਦੇਹਾਂਤ ਹੋ ਗਿਆ ਹੈ ਜੀ।
ਦੇਖੋ, ਜੀਵਨ ਮਰਨ ਇਹ ਕਿਸੇ ਦੇ ਹੱਥ ਨਹੀਂ ਹੈ ਤੇ ਬੜੀ ਮੰਦਭਾਗੀ ਖਬਰ ਹੈ, ਕਿਉਂਕਿ ਵੇਖੋ ਇੱਕ ਜ਼ਿਮਨੀ ਚੋਣ ਹੋ ਕੇ ਹਟੀ ਹੈ ਤੇ ਦੂਸਰੇ ਸਿਟਿੰਗ ਐਮਐਲਏ ਦਾ ਦੇਹਾਂਤ ਹੋ ਜਾਣਾ, ਇਹਦਾ ਮਤਲਬ ਇਹ ਹੈ ਕਿ ਜਿੱਥੇ ਸਾਨੂੰ ਇੱਕ ਜ਼ਿਮਨੀ ਚੋਣ ਹੋਰ ਵੇਖਣ ਨੂੰ ਮਿਲੇਗੀ, ਉੱਥੇ ਪਰਿਵਾਰ ਵਾਸਤੇ ਇਹ ਬੜਾ ਅਸਹਿ ਅਕਹਿ ਘਾਟਾ ਹੁੰਦਾ ਹੈ ਜੀ। ਤਰਨ ਤਾਰਨ ਦੇ ਜਿਹੜੇ ਸਿਟਿੰਗ ਐਮਐਲਏ ਸੀਗੇ ਕਸ਼ਮੀਰ ਸਿੰਘ ਜੀ ਸੋਹਲ, ਇਹ ਕੈਂਸਰ ਦੀ ਬਿਮਾਰੀ ਦੇ ਚਲਦਿਆਂ ਜ਼ੇਰੇ ਇਲਾਜ ਸਨ ਤੇ ਹਸਪਤਾਲ ਦੇ ਵਿੱਚ ਦੌਰਾਨ ਇਲਾਜ ਇਹਨਾਂ ਦੀ ਅੱਜ ਮੌਤ ਹੋ ਗਈ ਆ। 2022 ਦੇ ਵਿੱਚ ਵਿਧਾਨ ਸਭਾ ਇਲੈਕਸ਼ਨ ਜਦੋਂ ਹੋਏ ਤੇ ਪਹਿਲੀ ਮਰਤਬਾ ਇਹ ਵਿਧਾਇਕ ਬਣੇ ਸੀਗੇ। ਆਮ ਆਦਮੀ ਪਾਰਟੀ ਦੇ ਪੁਰਾਣੇ ਬੰਦੇ ਆ ਤੇ ਵੈਸੇ ਜੇ ਤੁਸੀਂ ਦੇਖੋਗੇ ਵਿਦਿਆਰਥੀ ਰਾਜਨੀਤੀ ਚੋਂ ਨਿਕਲੇ ਸਨ, ਫਿਰ ਅੱਖਾਂ ਦੇ ਰੋਗਾਂ ਦੇ ਮਾਹਰ ਡਾਕਟਰ ਵੀ ਬਣੇ। ਉਹਨਾਂ ਦੀ ਪਹਿਲੀ ਪੋਸਟਿੰਗ ਜਿਹੜੀ ਹੈ ਉਹ ਮੀਆਂ ਵਿੰਡ ਹਸਪਤਾਲ ਦੇ ਵਿੱਚ ਹੋਈ ਸੀਗੀ ਤੇ 2013 ਦੇ ਵਿੱਚ ਉਹ ਰਿਟਾਇਰ ਹੋ ਕੇ ਨਾਲ ਦੀ ਨਾਲ ਹੀ ਆਮ ਆਦਮੀ ਪਾਰਟੀ ਦੇ ਨਾਲ ਜੁੜ ਗਏ ਸਨ। ਤਾਂ ਇਹਦਾ ਮਤਲਬ ਇਹ ਹੈ ਕਿ ਉਹ ਬਹੁਤ ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ ਮੌਜੂਦ ਸੀਗੇ। ਵਿਧਾਨ ਸਭਾ ਚੋਣ ਜਦੋਂ ਹੋਈ ਤੇ ਉਹਨਾਂ ਨੇ ਪਹਿਲੀ ਵਾਰ ਤਰਨਤਾਰਨ ਤੋਂ ਟਿਕਟ ਹਾਸਲ ਕੀਤਾ, ਜਿੱਥੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ 3 ਮਰਤਬਾ ਦੇ ਵਿਧਾਇਕ ਤੇ ਮਜ਼ਬੂਤ ਨਾਮ ਕਹਿ ਲਓ ਹਰਮੀਤ ਸੰਧੂ ਨੂੰ ਹਰਾਇਆ ਸੀਗਾ। ਖੈਰ, ਇਹਨਾਂ ਦੀ ਕਾਫੀ ਨਜ਼ਦੀਕਤਾ ਸੀਗੀ, ਕੇਜਰੀਵਾਲ, ਮਾਨ ਸਾਹਿਬ ਸਾਰਿਆਂ ਨਾਲ ਬਣਦੀ ਸੀਗੀ। ਸਾਰਿਆਂ ਨੇ ਅਫਸੋਸ ਪ੍ਰਗਟਾਇਆ, ਅਸੀਂ ਵੀ ਅਫਸੋਸ ਪ੍ਰਗਟਾਉਂਦੇ ਹਾਂ, ਪਰ 6 ਮਹੀਨਿਆਂ ਦੇ ਅੰਦਰ ਅੰਦਰ ਇਲੈਕਸ਼ਨ ਕਰਵਾਉਣਾ ਪਵੇਗਾ ਗੁਰਪ੍ਰੀਤ ਜੀ। ਅਨਫੋਰਚੂਨੇਟਲੀ ਜੋ ਹੋਇਆ ਉਹ ਤੇ ਹੁਣ ਸਾਡੇ ਹੱਥ ਨਹੀਂ ਹੈ। ਤਾਂ 6 ਮਹੀਨੇ ਦੇ ਅੰਦਰ ਅੰਦਰ ਜਿਸ ਦਿਨ ਇਹ ਸੀਟ ਖਾਲੀ ਡਿਕਲੇਅਰ ਕਰ ਦਿੱਤੀ ਗਈ, ਤਾਂ ਫਿਰ ਉਸ ਤੋਂ ਬਾਅਦ ਜੇ ਆਪਾਂ ਅੰਦਾਜ਼ਾ ਲਾਈਏ ਤੇ ਮਹੀਨਾ ਚੱਲ ਰਿਹਾ ਹੈ ਜੂਨ, ਜੂਨ ਦਾ ਆਖਰੀ ਪੜਾਅ ਹੈ। ਇਹਦਾ ਮਤਲਬ ਇਹ ਆ ਕਿ ਬਿਹਾਰ ਇਲੈਕਸ਼ਨ ਦੇ ਨਾਲ ਤਰਨਤਾਰਨ ਦਾ ਇਲੈਕਸ਼ਨ ਹੋ ਸਕਦਾ ਹੈ। ਮਤਲਬ ਇਹ ਆਪਾਂ ਇੱਕ ਮੋਟੇ ਤੌਰ ਤੇ ਕਿਆਫਾ ਲਾ ਲਈਏ ਤਾਂ ਇਹਦਾ ਮਤਲਬ ਇਹ ਆ ਕਿ ਲਗਭਗ ਲਗਭਗ 1 ਸਾਲ ਰਹਿੰਦਿਆਂ ਆਮ ਆਦਮੀ ਪਾਰਟੀ ਨੂੰ ਮੁੜ ਤੋਂ ਇੱਕ ਵੱਡੇ ਇਮਤਿਹਾਨ ਚੋਂ ਗੁਜ਼ਰਨਾ ਪਵੇਗਾ ਤੇ ਇਸ ਵਾਰੀ ਇਮਤਿਹਾਨ ਇਹਨਾਂ ਦਾ ਹੋਏਗਾ ਭਾਊਆਂ ਦੇ ਇਲਾਕੇ 'ਚ, ਜਿੱਥੇ ਮੇਰੇ ਖਿਆਲ ਦੇ ਨਾਲ ਬਹੁਤ ਵੱਡਾ ਇਲੈਕਸ਼ਨ ਹੋ ਸਕਦਾ ਹੈ ਜੀ।
ਜੀ, ਸੋ ਅਗਲੀ ਖਬਰ ਵੀ ਇੱਧਰੋਂ ਮਾਝੇ ਵੱਲ ਤੋਂ ਹੀ ਆ ਰਹੀ ਹੈ, ਜਿੱਥੇ ਦੇਰ ਰਾਤ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਕਿ ਇੱਕ ਗੱਡੀ ਦੇ ਵਿੱਚ ਮੌਜੂਦ ਲੋਕਾਂ ਦੇ ਉੱਪਰ ਤਾਬੜਤੋੜ ਗੋਲੀਆਂ ਬਾਈਕ ਤੇ ਆ ਕੇ ਕੁਝ ਲੋਕ ਚਲਾਉਂਦੇ ਨੇ ਤੇ ਉਸ ਦੇ ਵਿੱਚ ਬਾਅਦ ਚੋਂ ਖਬਰ ਆਈ ਕਿ ਜੱਗੂ ਭਗਵਾਨਪੁਰੀਆ ਦੀ ਮਾਤਾ ਤੇ ਨਾਲ ਇੱਕ ਹੋਰ ਨੌਜਵਾਨ ਦਾ ਕਤਲ ਕੀਤਾ ਗਿਆ ਹੈ ਤੇ ਜ਼ਿੰਮੇਵਾਰੀ ਵੀ ਇਸ ਦੇ ਵਿੱਚ ਲੈ ਲਈ ਗਈ ਹੈ। ਕੌਣ ਨੇ ਇਹ ਲੋਕ ਜਿਨ੍ਹਾਂ ਨੇ ਇਹ ਕਤਲ ਕੀਤਾ ਹੈ ਤੇ ਸਾਰੀ ਕਹਾਣੀ ਕੀ ਹੈ ਜੀ ਇਸ ਦੇ ਪਿੱਛੇ?
ਬਿਲਕੁਲ, ਤੁਸੀਂ ਇਸ ਨੂੰ ਜਦੋਂ ਗੌਰ ਦੇ ਨਾਲ ਵੇਖੋਗੇ, ਸੀਸੀਟੀਵੀ ਜੋ ਵੀਡੀਓ ਹੈ ਕਿ ਬਾਈ ਬਹੁਤ ਲਾਗਿਓਂ ਸ਼ੂਟ ਕੀਤਾ ਗਿਆ ਦੋਨਾਂ ਨੂੰ, ਕਿਉਂਕਿ ਦੋਨੇ ਮੇਰੇ ਖਿਆਲ ਦੇ ਨਾਲ ਅਗਲੀ ਸੀਟ ਤੇ ਬੈਠੇ ਸੀ। ਮੈਂ ਇੱਕ ਹੋਰ ਵੀਡੀਓ ਦੇਖਿਆ ਜਿਹੜਾ ਦੂਸਰੀ ਸਾਈਡ ਤੋਂ, ਮਤਲਬ ਜਿੱਧਰ ਜੱਗੂ ਭਗਵਾਨਪੁਰੀਏ ਦੀ ਮਾਂ ਬੈਠੀ ਸੀ, ਕੰਡਕਟਰ ਸਾਈਡ ਜਿਹਨੂੰ ਆਪਾਂ ਕਹਿ ਦਿੰਦੇ ਆ, ਕਿ ਉਧਰੋਂ ਵੀ ਇੱਕ ਵੀਡੀਓ ਜਿਹੜਾ ਕਿ ਕਿਸੇ ਨੇ ਫਿਲਮਾਇਆ ਹੈ, ਮੈਂ ਉਹ ਵੀ ਦੇਖਿਆ। ਤਾਂ ਇਸ ਬੀਬੀ ਦੇ ਫਾਇਰ ਜਿਹੜਾ ਮੇਰੇ ਖਿਆਲ ਦੇ ਨਾਲ ਮੂੰਹ ਤੇ ਚਿਹਰੇ ਵਾਲੀ ਸਾਈਡ ਤੇ ਇੱਕ ਲੱਗਾ ਤੇ ਲਗਭਗ ਲਗਭਗ ਮਤਲਬ ਕਿ ਆਖਰੀ ਦਮ ਸੀਗੇ ਉੱਥੇ।
ਜੀ।
ਉਸ ਜੋ ਵੀਡੀਓ ਫਿਲਮਾਇਆ ਗਿਆ ਜੀ, ਉਸ ਵੀਡੀਓ ਨੂੰ ਦੇਖੀਏ ਗੌਰ ਦੇ ਨਾਲ ਕਿ ਲਗਭਗ ਲਗਭਗ ਇਹ ਬੀਬੀ ਉੱਥੇ ਹੀ ਡੈਡ ਸਨ ਔਨ the spot, ਕਿਉਂਕਿ ਦੂਸਰਾ ਤੇ ਮਰ ਹੀ ਗਿਆ ਸੀਗਾ ਮੌਕੇ ਤੇ ਜਿਹੜਾ ਕਰਨਵੀਰ ਸੀਗਾ। ਹੁਣ ਦੇਖੋ, ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਲਈ ਆ ਤਾਂ ਉਹ ਤਿੰਨ ਬੰਦੇ ਨੇ ਇਹਦੇ ਵਿੱਚ, ਪ੍ਰਭ ਦਾਸੂਵਾਲਾ, ਕੌਸ਼ਲ ਚੌਧਰੀ, ਇਹ ਹਰਿਆਣੇ ਦਾ ਜੀ। ਤਾਂ ਇਹਦਾ ਮਤਲਬ ਇਹ ਆ ਕਿ ਇੱਕ ਤਰ੍ਹਾਂ ਨਾਲ ਫੇਰ ਇਹ ਇੰਟਰ ਗੈਂਗ ਹੀ ਕੰਮ ਚੱਲਦਾ ਨਜ਼ਰ ਆਉਂਦਾ ਹੈ ਤੇ ਉਹਦੇ ਨਾਲ ਡੋਨੀ ਬੱਲ। ਸੋ ਇਹ ਤਿੰਨ ਬੰਦੇ ਆ ਜਿਨ੍ਹਾਂ ਨੇ ਜ਼ਿੰਮੇਵਾਰੀ ਚੁੱਕੀ ਆ ਕਿ ਇਹ ਕੰਮ ਅਸੀਂ ਕੀਤਾ। ਹੁਣ ਦੇਖੋ, ਗੈਂਗਵਾਰ ਤੇ ਆਪਸ ਦੇ ਵਿੱਚ ਹੁੰਦੀ ਆ, ਇਹਦਾ ਇਮਕਾਨ ਤੇ ਸੀ। ਇੱਕ ਗੱਲ ਤੇ ਕਿਤੇ ਨਾ ਕਿਤੇ ਆਪਾਂ ਨੂੰ ਸੋਚਣੀ ਵਿਚਾਰਨੀ ਪਵੇਗੀ ਗੁਰਪ੍ਰੀਤ ਜੀ ਕਿ ਪਹਿਲਾਂ ਕਦੇ ਅਜਿਹਾ ਨਹੀਂ ਹੋਇਆ। ਇਸ ਸਾਲ ਦੋ ਘਟਨਾਵਾਂ ਅਜਿਹੀਆਂ ਵਾਪਰ ਗਈਆਂ ਨੇ ਜੋ ਸੋਚਣ ਵਾਸਤੇ ਮਜਬੂਰ ਕਰਦੀਆਂ ਨੇ।
ਤੁਹਾਨੂੰ ਯਾਦ ਹੋਣਾ ਫਿਰੋਜ਼ਪੁਰ ਦਾ ਟ੍ਰਿਪਲ ਮਰਡਰ, ਜਿਹਦੇ ਵਿੱਚ ਦੋ ਮੁੰਡੇ ਤੇ ਇੱਕ ਕੁੜੀ, ਜਿਹਦਾ ਕਿ ਕੁਝ ਦਿਨ ਬਾਅਦ ਵਿਆਹ ਸੀ, ਉਸ ਦਾ ਵੀ ਗੋਲੀਆਂ ਮਾਰ ਕੇ ਨਾਲ ਹੀ ਕਤਲ ਕਰ ਦਿੱਤਾ ਗਿਆ ਸੀ ਉਹਦੇ ਭਰਾਵਾਂ ਦੇ।
ਜੀ
ਇਹ ਐਸੀ ਘਟਨਾ ਸੀ ਕਿ ਜਿਸ ਨੇ ਵੀ ਵੇਖਿਆ ਗੈਂਗਿਜ਼ਮ ਨੂੰ, ਗੈਂਗਸਟਰਾਂ ਨੂੰ, ਤੁਹਾਨੂੰ ਪਤਾ ਹੀ ਬਹੁਤ ਲਾਹਨਤਾਂ ਪਾਈਆਂ ਕਿ ਹੁਣ ਕੁਆਰੀਆਂ ਕੁੜੀਆਂ ਵੀ ਤੁਸੀਂ ਮਾਰੋਗੇ। ਚਲੋ ਬਾਅਦ ਦੇ ਵਿੱਚ ਜਿਹੜੀ ਕਾਤਲ ਧਿਰ ਸੀ ਉਹਨਾਂ ਨੇ ਆਖਿਆ ਕਿ ਅਸੀਂ ਕੁੜੀ ਨੂੰ ਨਹੀਂ ਸੀ ਮਾਰਨਾ, ਸਾਡੇ ਤੋਂ ਇਹ ਭੁਲੇਖੇ ਨਾਲ ਕੰਮ ਹੋ ਗਿਆ, ਸਾਨੂੰ ਪਤਾ ਨਹੀਂ ਸੀ ਵੀ ਗੱਡੀ 'ਚ ਕੁੜੀ ਵੀ ਹੈ।
ਜੀ।
ਪਰ ਮਾਫੀਆ ਦੇ ਨਾਲ ਇਹੋ ਜਿਹੇ ਗੁਨਾਹ ਜਿਹੜੇ ਆ ਉਹ ਮਾਫ ਨਹੀਂ ਹੁੰਦੇ। ਦੂਜੇ ਪਾਸੇ ਅਦਰ ਸਾਈਡ ਜੇ ਤੁਸੀਂ ਦੇਖੋਗੇ ਤਾਂ ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਵਾਪਰਦਾ, ਇਹਦੇ ਵਿੱਚ ਇੱਕ ਬਹੁਤ ਵੱਡੇ ਗੈਂਗਸਟਰ ਦੀ ਮਾਂ ਮਾਰੀ ਜਾਂਦੀ ਹੈ। ਹੁਣ ਤੁਸੀਂ ਵੇਖੋ ਕਿ ਜ਼ਿੰਮੇਵਾਰੀ ਵਾਲਾ ਜਿਹੜਾ ਕਥਿਤ ਪੋਸਟ ਆ, ਉਹਦੇ ਵਿੱਚ ਇਸ ਬੀਬੀ ਦੇ ਮਰਡਰ ਦਾ ਜ਼ਿਕਰ ਨਹੀਂ ਹੈ, ਕਰਨਵੀਰ ਦਾ ਜ਼ਿਕਰ ਹੈ, ਕਿਉਂਕਿ ਇੱਕ ਸ਼ਾਇਦ ਮਰਡਰ ਹੋਇਆ ਸੀਗਾ ਗੋਰਾ ਬਰਿਆਰ ਆ ਉਹਦਾ।
ਜੀ।
ਇਹਨਾਂ ਨੇ ਕਿਹਾ ਕਿ ਜੱਗੂ ਹੋਰਾਂ ਨੇ ਨਜਾਇਜ਼ ਉਹਨੂੰ ਮਾਰਿਆ ਸੀ ਤੇ ਜਿਹੜਾ ਇਹ ਬੰਦਾ ਹੈ ਇਹ ਜੱਗੂ ਦਾ ਰਾਈਟ ਹੈਂਡ ਸੀ, ਸਾਰਾ ਕੁਝ ਕਰਦਾ ਸੀ ਸਾਡੇ ਦੁਸ਼ਮਣਾਂ ਨੂੰ ਹਥਿਆਰ। ਇਹ ਆਮ ਹੀ ਗੈਂਗਾਂ ਦੇ ਇੱਕ ਦੂਜੇ ਤੇ ਦੋਸ਼ ਹੁੰਦੇ ਆ ਕਿ ਬਾਈ ਇਹ ਬੰਦਾ ਉਹਦੀ ਮਨੀ ਮੈਨੇਜਮੈਂਟ ਕਰਦਾ ਸੀ, ਹਥਿਆਰ ਦਿੰਦਾ ਸੀ, ਦੁਸ਼ਮਣਾਂ ਨੂੰ ਪਨਾਹ ਦਿੰਦਾ ਸੀ ਵਗੈਰਾ ਵਗੈਰਾ। ਪਰ ਕਿਤੇ ਵੀ ਉਹਨਾਂ ਨੇ ਜੱਗੂ ਭਗਵਾਨਪੁਰੀਏ ਦੀ ਮਾਂ ਬਾਰੇ ਨਹੀਂ ਕਿਹਾ ਕਿ ਸਾਨੂੰ ਪਤਾ ਸੀ ਅਸੀਂ ਮਾਰਤੀ ਜਾਂ ਕਿ ਭੁਲੇਖੇ ਨਾਲ ਮਰ ਗਈ ਆ। ਹੁਣ ਇਹਦੇ ਵਿੱਚ ਇਹੋ ਆ ਕਿ ਦੇਖੋ ਪਰਿਵਾਰ ਤੇ ਸਾਰਿਆਂ ਦੇ ਹੀ ਆ, ਠੀਕ ਆ, ਕੋਈ ਕਿਸੇ ਮੁਲਕ 'ਚ ਬੈਠਾ, ਕੋਈ ਕਿਸੇ ਮੁਲਕ 'ਚ ਬੈਠਾ, ਵਾਂਟਡ ਹੈ, ਭਗੌੜਾ, ਪਰ ਪਰਿਵਾਰ ਸਾਰਿਆਂ ਦੇ ਆ। ਤਾਂ ਕਿਤੇ ਨਾ ਕਿਤੇ ਅੱਜ ਦਿਨ ਭਰ ਚਰਚਾ ਇਹੋ ਚੱਲਦੀ ਰਹੀ ਕਿ ਕੀ ਪੰਜਾਬ ਦੇ ਵਿੱਚ ਇਹ ਗੈਂਗਿਜ਼ਮ ਜਿਹੜਾ 80 ਦੇ ਦਹਾਕੇ ਤੋਂ ਵੀ ਪਹਿਲਾਂ ਦਾ ਹੈ, ਥੋੜਾ ਸਮਾਂ ਪਹਿਲਾਂ ਦਾ, ਕੋਈ ਨਵਾਂ ਨਹੀਂ ਹੈ ਗੁਰਪ੍ਰੀਤ ਜੀ।
ਜੀ
ਗਰੁੱਪਿਜ਼ਮ, ਗੈਂਗਿਜ਼ਮ ਇਹ ਵੱਖ-ਵੱਖ ਨਾਵਾਂ ਤੋਂ ਗੁਜ਼ਰਦਾ ਹੋਇਆ ਅੱਜ ਇਸ ਥਾਂ ਤੇ ਪਹੁੰਚ ਗਿਆ ਕਿ ਬੜੇ ਵੱਡੇ ਵੱਡੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਨਾਮ ਦਿੱਤੇ ਜਾ ਰਹੇ, ਇਹਨੂੰ ਵੀ ਅੰਡਰਵਰਲਡ ਕਿਹਾ ਜਾ ਰਿਹਾ। ਤਾਂ ਕਹਿਣ ਦਾ ਭਾਵ ਇਹ ਆ ਕਿ ਅੱਗੇ ਕਦੇ ਆਪਾਂ ਇਸ ਤਰ੍ਹਾਂ ਨਹੀਂ ਸੀ ਵੇਖਿਆ। ਮੈਂ ਵੀ ਮਤਲਬ ਕਿ ਇਹੋ ਜਿਹੀਆਂ ਗਲੀਆਂ ਚੋਂ ਗੁਜ਼ਰਿਆ ਤੇ ਉੱਥੇ ਵੀ ਵੇਖਿਆ ਕਿ ਅਸੂਲ ਹੁੰਦੇ ਸੀ ਕਿ ਕਿਸੇ ਦੀ ਇੱਜ਼ਤ ਨੂੰ ਹੱਥ ਨਹੀਂ ਪਾਉਣਾ, ਔਰਤ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਵਗੈਰਾ ਵਗੈਰਾ। ਪਰ ਇਹ ਹੁਣ ਜਿਹੜਾ ਕੰਮ ਚੱਲ ਰਿਹਾ ਤਾਂ ਇਹਦੇ ਵਿੱਚ ਹੁਣ ਇੱਕੋ ਹੀ ਚਰਚਾ ਚੱਲੀ ਆ ਕਿ ਕੀ ਅੱਗੇ ਜਾ ਕੇ ਜਿਹੜੇ ਇਹਨਾਂ ਦੇ ਪਰਿਵਾਰ ਆ ਉਹ ਇੱਕ ਦੂਜੇ ਤੋਂ ਅਨਸੇਫ ਹੋ ਜਾਣਗੇ, ਕਿਉਂਕਿ ਪੁਲਿਸ ਵੀ ਸਿਕਿਉਰਿਟੀ ਨਹੀਂ ਦੇਵੇਗੀ ਇਹੋ ਜਿਹੇ ਪਰਿਵਾਰਾਂ ਨੂੰ ਮੇਰੇ ਖਿਆਲ ਨਾਲ। ਤੇ ਇਸ ਕਰਕੇ ਇਹ ਬੜਾ ਸੋਚਣ ਵਿਚਾਰਨ ਦਾ ਵਿਸ਼ਾ ਹੈ।
ਜੀ ਜੀ
ਮਾਮਲਾ ਕੁਝ ਵੀ ਹੋ ਸਕਦਾ ਹੈ, ਕਿਉਂਕਿ ਦੇਖੋ ਜੱਗੂ ਭਗਵਾਨਪੁਰੀਆ ਤੇ ਲਾਰੈਂਸ ਗੈਂਗ ਆਪਸ ਦੇ ਵਿੱਚ ਪਾਟੇ ਸਨ। ਇਹਨਾਂ ਦੇ ਬੰਦਿਆਂ ਦੇ ਦੋ ਦੇ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਤੁਹਾਨੂੰ ਪਤਾ ਹੀ ਆ ਮਰਡਰ ਵੀ ਹੋ ਗਿਆ ਸੀ, ਡਬਲ ਮਰਡਰ ਹੋਇਆ ਸੀਗਾ ਕਲੈਸ਼ ਦੇ ਵਿੱਚ।
ਤਾਂ ਉਹਦੇ ਬਾਅਦ ਦੋਨਾਂ ਦੀ ਕਹਿੰਦੇ ਕਿ ਕਾਫੀ ਜ਼ਿਆਦਾ ਖਟਪਟ ਸੀ, ਪਰ ਹੁਣ ਪਿਛਲੇ ਕੁਝ ਸਮੇਂ ਤੋਂ ਦੋਨਾਂ ਦਾ ਫੇਰ ਸੁਲ੍ਹਾ ਸਫਾਈ ਵਾਲਾ ਕੰਮ ਹੋ ਗਿਆ।
ਜੀ।
ਕਿ ਉਹ ਤੋਂ ਬਾਅਦ ਇਹੀ ਕੰਮ ਚੱਲਿਆ ਜਾਂ ਕੁਝ ਮਾਮਲਾ ਜੋ ਦੱਸਿਆ ਜਾ ਰਿਹਾ ਕਥਿਤ ਪੋਸਟ ਦੇ ਜ਼ਰੀਏ ਕਿ ਉਹ ਹੈ, ਤਾਂ ਦੇਖਦੇ ਆ। ਪਰ ਇਹ ਜਿਹੜਾ ਔਰਤ ਦਾ ਕਤਲ ਕੀਤਾ ਗਿਆ ਹੈ, ਜੱਗੂ ਭਗਵਾਨਪੁਰੀਏ ਦੀ ਮਾਂ ਨੂੰ ਮਾਰਿਆ ਗਿਆ, ਇਹਦੇ ਤੇ ਸਾਰਿਆਂ ਨੇ ਹੈਰਾਨੀ ਜਤਾਈ ਆ ਕਿ ਮਾਮਲਾ ਕਿੱਧਰ ਨੂੰ ਵੱਧ ਤੁਰਿਆ ਜੀ।
ਜੀ। ਸੋ ਜੇਕਰ ਆਪਾਂ ਇਸ ਤੋਂ ਅਗਲੀ ਖਬਰ ਤੇ ਚੱਲੀਏ ਤਾਂ ਉਧਰ ਮਜੀਠੀਆ ਮਾਮਲੇ ਦੇ ਵਿੱਚ ਅੱਜ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆ ਹੋਣਾ ਹੀ ਵੀ ਸਾਹਮਣੇ ਆਏ ਨੇ, ਉਹਨਾਂ ਨੂੰ ਵੀ ਸ਼ਾਇਦ ਬੁਲਾਇਆ ਗਿਆ ਹੈ। ਤੇ ਇਸੇ ਦੇ ਨਾਲ ਖਬਰ ਤਾਂ ਹੁਣ ਇਹ ਵੀ ਆ ਰਹੀ ਹੈ ਕਿ ਜਿਹੜੇ ਉਹ ਡਿਪਟੀ ਡਾਇਰੈਕਟਰ ਈਡੀ ਦੇ ਸੀ ਨਿਰੰਜਨ ਜੀ, ਉਹਨਾਂ ਨੂੰ ਵੀ ਸੱਦ ਲਿਆ ਗਿਆ ਕੱਲ੍ਹ ਦੇ ਲਈ।
ਦੇਖੋ, ਗੱਲ ਇਹ ਆ ਕਿ ਮਜੀਠੀਆ ਜਦੋਂ ਮੰਤਰੀ ਰਹੇ ਸੀਗੇ, ਈਡੀ ਨੇ ਤੇ ਉਦੋਂ ਵੀ ਪੁੱਛਗਿੱਛ ਕੀਤੀ ਸੀ, ਨਿਰੰਜਨ ਸਿੰਘ ਹੁੰਦੇ ਸਨ ਉਸ ਵੇਲੇ। ਸਾਨੂੰ ਯਾਦ ਆ ਕਿ ਜਿਸ ਦਿਨ ਇਹ ਜਲੰਧਰ ਆਏ ਸਨ, ਉਸ ਵੇਲੇ ਕੀ ਹੋਇਆ ਸੀਗਾ ਕਿ ਗੁਰਪ੍ਰੀਤ ਜੀ, ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਪੁਤਲੇ ਕੱਢ ਲਿਆਂਦੇ ਸੀਗੇ ਇਹਨਾਂ ਦੇ।
ਜੀ। ਜੀ।
ਖੈਰ, ਹੁਣ ਸਿਧਾਰਥ ਚਟੋਪਾਧਿਆਏ ਨੇ ਤੇ ਅੱਜ ਇਹ ਗੱਲ ਕਹੀ ਆ ਕਿ ਅਸੀਂ ਜਿਹੜੀ ਉਸ ਵੇਲੇ ਜਾਂਚ ਪੜਤਾਲ ਕੀਤੀ ਸੀਗੀ, ਤਾਂ ਉਸ ਜਾਂਚ ਪੜਤਾਲ ਦੇ ਵਿੱਚ ਮਤਲਬ ਕਿ ਲਿੰਕ ਪਾਏ ਗਏ, ਪਰ ਸਰਕਾਰ ਕਿਉਂਕਿ ਇਹਨਾਂ ਦੀ ਸੀਗੀ, ਇਹਨਾਂ ਨੇ ਉਸ ਵੇਲੇ ਕੁਛ ਨਹੀਂ ਹੋਣ ਦਿੱਤਾ ਤੇ 100% ਇਹ ਕਹਿੰਦੇ ਆ ਕਿ ਇਹਨਾਂ ਦੇ ਲਿੰਕ ਜਿਹੜੇ ਸੀ ਉਹ ਕਥਿਤ ਤੌਰ ਤੇ ਬਈ ਨਸ਼ਾ ਤਸਕਰਾਂ ਦੇ ਨਾਲ ਸਨ। ਹੁਣ ਨਿਰੰਜਨ ਸਿੰਘ ਵੀ ਲਗਭਗ ਲਗਭਗ ਇਹੋ ਜਿਹੀਆਂ ਗੱਲਾਂ ਕਰ ਚੁੱਕੇ ਆ।
ਜੀ।
ਤੁਹਾਨੂੰ ਪਤਾ ਹੀ ਆ, ਉਹਨਾਂ ਦਾ ਚੱਲਦੀ ਜਾਂਚ ਦੇ ਵਿੱਚ ਤਬਾਦਲਾ ਕਰ ਦਿੱਤਾ ਗਿਆ ਸੀ, ਕੇਸ ਹਾਈ ਕੋਰਟ ਗਿਆ। ਹਾਈ ਕੋਰਟ ਦੇ ਕੇਸ ਤੋਂ ਬਾਅਦ ਉਹਨਾਂ ਦਾ ਸਟੇ ਹੋਇਆ ਤਬਾਦਲਾ, ਤੇ ਫਿਰ ਉਹ ਤੋਂ ਬਾਅਦ ਉਹਨਾਂ ਦੀ ਜਿਹੜੀ ਫਾਈਲ ਸੀਗੀ ਈਡੀ ਵਾਲੀ, ਉਹ ਦਿੱਲੀ ਮੰਗਾ ਲਈ ਗਈ ਸੀ, ਜਿਹੜੀ ਅੱਜ ਤੱਕ ਉੱਥੇ ਜਿਉਂਦੀ ਤਿਉਂ ਪਈ ਆ।
ਜੀ।
ਖੈਰ, ਇਹਨਾਂ ਦੋਨਾਂ ਸਾਬਕਾ ਅਫਸਰਾਂ ਦੀ ਐਂਟਰੀ ਇਸ ਕੇਸ ਦੇ ਵਿੱਚ ਹੋ ਜਾਣਾ, ਜਿਹੜੇ ਕਿ ਪਹਿਲਾਂ ਹੀ ਕਿਤੇ ਨਾ ਕਿਤੇ ਮਜੀਠੀਆ ਤੇ ਉਂਗਲ ਚੁੱਕ ਚੁੱਕੇ ਆ, ਤਾਂ ਮੇਰੇ ਖਿਆਲ ਦੇ ਨਾਲ ਇਹ ਸੌਖਾ ਵਾਲਾ ਕੰਮ ਨਹੀਂ ਹੈ ਜੀ।
ਜੀ। ਜੀ।
ਇਹ ਹੁਣ ਸਿਧਾਰਥ ਚਟੋਪਾਧਿਆਏ ਨੇ ਜਿਸ ਤਰ੍ਹਾਂ ਕਿਹਾ ਕਿ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਸੀ, ਪੁਖਤਾ ਸਬੂਤ 100% ਹੈ, ਡਰੱਗ ਤਸਕਰਾਂ ਦੇ ਨਾਲ ਮਿਲੀ ਭੁਗਤ ਤੇ ਫਾਈਨੈਂਸ਼ੀਅਲੀ ਗੇਨ ਇਹਨਾਂ ਕੀਤਾ। ਉਹਨਾਂ ਨੇ ਸਾਫ਼ ਕਿਹਾ ਕਿ ਅੱਜ ਬਿਆਨ ਦਰਜ ਕਰਵਾਉਣ ਨਹੀਂ ਸੀ ਆਏ ਤੇ ਸਿਰਫ ਵਿਜੀਲੈਂਸ ਨੂੰ ਕੇਸ ਦਾ ਬੈਕਗ੍ਰਾਉਂਡ ਦੱਸਣ ਆਏ ਸੀਗੇ।
ਜੀ।
ਤੇ ਨਾਲ ਕਿਹਾ ਕਿ 21 ਚ ਜਦੋਂ ਮਜੀਠੀਆ ਤੇ ਕੇਸ ਦਰਜ ਹੋਇਆ ਉਸ ਸਮੇਂ ਉਹ ਡੀਜੀਪੀ ਸੀ, ਇਸ ਲਈ ਕੇਸ ਦੀ ਸੁਪਰਵਿਜ਼ਨ ਕੀਤੀ ਸੀ ਕਿ ਉਹਨਾਂ ਨੇ ਕਿਹਾ ਕਿ ਉਸ ਸਮੇਂ ਕੇਸ ਦੇ ਵਿੱਚ ਕਿਹੋ ਕਿਹੋ ਜਿਹੀਆਂ ਜਾਣਕਾਰੀਆਂ ਮੇਰੇ ਕੋਲ ਸੀ, ਮੈਂ ਉਹ ਸਾਰਾ ਕੁਝ ਜਿਹੜਾ ਉਹ ਦੱਸ ਦਿੱਤਾ ਹੈ। ਠੀਕ ਹੈ ਜੀ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਦੇਖੋ, ਸਿਧਾਰਥ ਚੱਟੋਪਾਧਿਆਏ ਤੇ ਪਹਿਲਾਂ ਵੀ ਮਜੀਠੀਆ ਸਵਾਲ ਚੁੱਕ ਚੁੱਕੇ ਆ ਕਿ ਜੀ ਸਿਧਾਰਥ ਚੱਟੋਪਾਧਿਆਏ ਨੂੰ ਵਿਸ਼ੇਸ਼ ਤੌਰ ਤੇ ਲਾਇਆ ਹੀ ਇਸੇ ਚੱਕਰ 'ਚ ਗਿਆ ਸੀਗਾ।
ਹੂੰ ਜੀ
ਫਿਰ ਇਹ ਉਹ ਅਫਸਰ ਨੇ ਜਿਨ੍ਹਾਂ ਨੂੰ ਨਰਿੰਦਰ ਮੋਦੀ ਦਾ ਜੋ ਤੁਹਾਨੂੰ ਪਤਾ ਸਿਕਿਉਰਿਟੀ ਬ੍ਰੀਚ ਵਾਲਾ ਮਾਮਲਾ ਸੀ ਕਿ ਉਹਦੇ ਵਿੱਚ ਘੇਰਿਆ ਗਿਆ ਵਗੈਰਾ ਵਗੈਰਾ। ਮਤਲਬ ਕਿ ਮਜੀਠੀਆ ਪਹਿਲਾਂ ਹੀ ਕਿਤੇ ਨਾ ਕਿਤੇ ਸ਼ੱਕ ਜਤਾ ਚੁੱਕੇ ਸੀ। ਹਾਲਾਂਕਿ ਨਿਰੰਜਨ ਸਿੰਘ ਦਾ ਕਦੇ ਉਹਨਾਂ ਨੇ ਨਾਮ ਨਹੀਂ ਲਿਆ, ਪਰ ਸਿਧਾਰਥ ਚੱਟੋਪਾਧਿਆਏ ਦਾ ਨਾਂ ਉਹਨਾਂ ਨੇ ਜ਼ਰੂਰ ਲਿਆ। ਪਰ ਗੱਲ ਇਹ ਆ ਕਿ ਜੇ ਸਿਧਾਰਥ ਚੱਟੋਪਾਧਿਆਏ ਦੀ ਰਿਪੋਰਟ ਸਾਰੀ ਕੱਢੀ ਜਾਵੇ ਤਾਂ ਮੇਰੇ ਖਿਆਲ ਦੇ ਨਾਲ ਮਸਲਾ ਬਹੁਤ ਵੱਡਾ ਨਿਕਲ ਆਏਗਾ, ਕਿਉਂਕਿ ਉਹਦੇ ਵਿੱਚ ਤੇ ਜੋ ਇੰਦਰਜੀਤ ਇੰਸਪੈਕਟਰ ਆ ਉਹਦੇ ਤੋਂ ਲੈ ਕੇ ਰਾਜਜੀਤ ਸਿੰਘ, ਉਹ ਤਾਂ ਇੰਨਾ ਤਗੜਾ ਖਲਾਰਾ ਸੀਗਾ, ਤੁਹਾਨੂੰ ਪਤਾ ਹੀ ਆ ਕਿ ਬਹੁਤ ਵੱਡੀ ਇੱਕ ਅਫਸਰਾਂ ਦੀ ਲੌਬੀ ਉਹਦੇ ਵਿੱਚ ਕਿਤੇ ਨਾ ਕਿਤੇ ਸ਼ੱਕ ਦੇ ਦਾਇਰੇ ਚ ਆਉਂਦੀ ਆ।
ਜੀ
ਦਿਨਕਰ ਗੁਪਤਾ ਤੋਂ ਲੈ ਕੇ ਸੁਰੇਸ਼ ਅਰੋੜਾ ਤੱਕ ਉਂਗਲ ਚੁੱਕੀ ਗਈ ਸੀ, ਮਾਮਲਾ ਕੋਰਟ ਕਚਹਿਰੀਆਂ 'ਚ ਗਿਆ ਜੀ।
ਜੀ
ਸੋ ਇਸ ਕਰਕੇ ਮੇਰੇ ਖਿਆਲ ਨਾਲ ਭਗਵੰਤ ਮਾਨ ਹੋਰਾਂ ਨੇ ਹੱਥ ਤੇ ਬਹੁਤ ਕਰੜਾ ਪਾਇਆ। ਪਰ ਕੀ ਇਸ ਸਾਰੇ ਘਟਨਾਕ੍ਰਮ ਦਾ ਆਪਾਂ ਕੇਂਦਰ ਬਿੰਦੂ ਕੱਲਾ ਮਜੀਠੀਆ ਹੀ ਵੇਖਾਂਗੇ ਜਾਂ ਫਿਰ ਉਸ ਵੇਲੇ ਦੀਆਂ ਸਾਰੀਆਂ ਰਿਪੋਰਟਾਂ, ਚਾਹੇ ਹਰਪ੍ਰੀਤ ਸਿੰਘ ਦੀ ਰਿਪੋਰਟ ਹੋਵੇ, ਕਿਉਂਕਿ ਹਰਪ੍ਰੀਤ ਸਿੰਘ ਇਹਨਾਂ ਦਾ ਰਿਸ਼ਤੇਦਾਰ ਸੀ ਕਿਸੇ ਟਾਈਮ, ਤਾਂ ਤੁਹਾਨੂੰ ਪਤਾ ਹੀ ਆ ਦੋਸ਼ ਲੱਗਾ ਸੀਗਾ ਕਿ ਕੋਈ ਇਹਨਾਂ ਦਾ ਆਪਸ ਦੇ ਵਿੱਚ ਡਿਸਪਿਊਟ ਸੀਗਾ, ਜਿਹਦੇ ਚੱਲਦਿਆਂ ਤੁਹਾਨੂੰ ਪਤਾ ਹੀ ਹਰਪ੍ਰੀਤ ਸਿੰਘ ਹੋਰਾਂ ਨੂੰ ਪਾਸੇ ਹੋਣਾ ਪਿਆ ਸੀ।
ਜੀ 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 ਜੀ
ਯਾਦ ਹੈ ਤੁਹਾਨੂੰ? ਉਹ ਸਾਡੇ ਇੱਥੋਂ ਦੇ ਹੀ ਨੇ, ਮੇਰੇ ਨੇੜੇ ਦੇ ਪਿੰਡਾਂ ਦੇ ਆ।
ਜੀ।
ਤਾਂ ਉਸ ਤੋਂ ਬਾਅਦ ਫਿਰ ਠੀਕ ਹੈ ਨਾ ਜੀ, ਇਹ ਸਾਰੀਆਂ ਰਿਪੋਰਟਾਂ ਖੰਗਾਲਣੀਆਂ ਚਾਹੀਦੀਆਂ। ਤਾਂ ਬਹੁਤ ਵੱਡੇ ਵੱਡੇ ਨਾਮ ਸੀ ਇਹਦੇ ਵਿੱਚ, ਤਾਂ ਸਾਨੂੰ ਤੇ ਹੁਣ ਸਾਰਾ ਕੁਝ ਯਾਦ ਆ। ਤਾਂ ਗੱਲ ਇਹ ਆ ਕਿ ਬਈ ਜਿਹੜੇ ਸਾਡੇ ਹੱਕ 'ਚ ਖਲੋਏ ਸਾਨੂੰ ਯਾਦ ਨੇ, ਜਿਨ੍ਹਾਂ ਪੁੱਟੇ ਪੈਰੀ ਟੋਏ ਸਾਨੂੰ ਯਾਦ ਨੇ। ਤਾਂ ਗੱਲ ਇਹ ਆ ਕਿ ਸਾਰੇ ਸਾਨੂੰ ਯਾਦ ਨੇ, ਤੇ ਹੁਣ ਘੱਟੋ ਘੱਟ ਮਜੀਠੀਆ ਤੇ ਕਾਬੂ ਆ, ਮਜੀਠੀਆ ਤੇ ਕਾਬੂ ਆ।
ਜੀ
ਤੇ ਤੁਸੀਂ ਹੁਣ ਬਾਈ ਇਸ ਮਾਮਲੇ ਦੇ ਵਿੱਚ ਦੂਜੀਆਂ ਵੀ ਪਰਤਾਂ ਫੋਲ ਲਵੋ ਫਿਰ। ਤੇ ਇਹ ਤੋਂ ਇਲਾਵਾ ਤੁਸੀਂ ਵੇਖੋ ਕਿ ਕੇਸ ਵਿਜੀਲੈਂਸ ਵਾਲਾ ਸੀਗਾ, ਯਾਨੀ ਜੋ ਇਹਨਾਂ ਨੇ ਪ੍ਰਾਪਰਟੀ ਜਾਂ ਇਨਕਮ ਜੋ ਵੀ ਵਧਾਈ ਆ, ਜੋ ਨੈਟ ਮਤਲਬ ਕਿ ਇਹਨਾਂ ਦੀ ਆਮਦਨ ਕੁਛ ਵਿਖਾਈ ਹੈ, ਉਹਦੇ ਨਾਲ ਫਰਕ ਹੈ। ਪਰ ਹੁਣ ਮਾਮਲਾ ਕੇਸ ਜਿਹੜਾ ਕਹਿ ਲਓ ਕਿ ਉਹ ਜੋੜਿਆ ਜਾ ਰਿਹਾ ਡਰੱਗ ਦੇ ਮਾਮਲੇ ਦੇ ਨਾਲ।
ਜੀ। ਹੌਲੀ ਹੌਲੀ ਗੱਲ ਉਧਰ ਨੂੰ ਆ ਰਹੀ ਹੈ, ਸੋ ਵੇਖਦੇ ਹਾਂ ਇਹਦੇ ਚ ਅੱਗੇ ਅੱਗੇ ਹੁਣ ਬਣਦਾ ਕੀ, ਗੱਲ ਵੱਧਦੀ ਕਿੱਧਰ ਨੂੰ ਹੈ। ਪਰ ਅਗਲੀ ਖਬਰ ਤੇ ਜੇਕਰ ਆਪਾਂ ਚੱਲੀਏ ਤਾਂ ਬਰਖਾਸਤ ਡੀਐਸਪੀ ਤੇ ਵਿਜੀਲੈਂਸ ਦਾ ਕੇਸ ਜੀ।
ਹਾਂਜੀ, ਦੇਖੋ ਇਹ ਮਾਮਲਾ ਹੈਗਾ ਗੁਰਸ਼ੇਰ ਦੇ ਨਾਲ ਜੁੜਿਆ, ਗੁਰਸ਼ੇਰ ਸੰਧੂ।
ਜੀ ਜੀ
ਗੁਰਸ਼ੇਰ ਸੰਧੂ ਉਹ ਅਫਸਰ ਤੁਹਾਨੂੰ ਪਤਾ ਹੀ ਆ, ਜਿਸ ਅਫਸਰ ਦੀ ਕਦੇ ਛੋਟੀ ਉਮਰ ਦੇ ਵਿੱਚ ਹੀ ਮਹਿਕਮੇ 'ਚ ਤੂਤੀ ਬੋਲਦੀ ਸੀ। ਭਗਵੰਤ ਮਾਨ ਹੋਰਾਂ ਨੇ ਹੀ ਹੱਥੀਂ ਅਵਾਰਡ ਦਿੱਤਾ ਸੀਗਾ, ਭਗਵੰਤ ਮਾਨ ਸਰਕਾਰ ਨੇ ਹੀ ਹੱਥੀਂ ਉਸ ਨੂੰ ਹੁਣ ਕਹਿ ਲਓ ਕਿ ਹੱਥਾਂ ਨੂੰ ਹੱਥ ਕੜੀ ਲਾਉਣ ਦਾ ਤਰੱਦਦ ਧਾਰਿਆ ਹੋਇਆ। ਲਾਰੈਂਸ ਦੀ ਜਿਹੜੀ ਇੰਟਰਵਿਊ ਸੀ, ਜਿਸ ਨੂੰ ਆਪਾਂ ਜੇਲ੍ਹ ਇੰਟਰਵਿਊ ਵਜੋਂ ਜਾਣਦੇ ਹਾਂ ਗੁਰਪ੍ਰੀਤ ਜੀ, ਉਹਦੇ ਵਿੱਚ ਕੀ ਸੀਗਾ ਕਿ ਗੁਰਸ਼ੇਰ ਸੰਧੂ ਨੂੰ ਬਰਖਾਸਤ ਕਰ ਦਿੱਤਾ।
ਜੀ
ਇਹਨੂੰ SIT ਨੇ ਨੋਟਿਸ ਭੇਜਿਆ, ਨੋਟਿਸ ਨੂੰ ਚੈਲੰਜ ਕੀਤਾ ਸੁਪਰੀਮ ਕੋਰਟ ਦੇ ਵਿੱਚ, ਸੁਪਰੀਮ ਕੋਰਟ ਤੱਕ ਇਹ ਮਾਮਲਾ ਗਿਆ, ਫਿਰ ਸੁਪਰੀਮ ਕੋਰਟ ਚੋਂ ਵੀ ਇਹਨੂੰ ਰਾਹਤ ਨਹੀਂ ਮਿਲੀ ਗੁਰਸ਼ੇਰ ਸੰਧੂ ਨੂੰ, ਤੇ ਮੁੜ ਤੋਂ ਕਹਿ ਲਓ ਕਿ ਰੁਖ ਹਾਈ ਕੋਰਟ ਦਾ ਹੀ ਕਰਨਾ ਸੀਗਾ।
ਜੀ
ਤੇ ਗੱਲ ਇਹ ਆ ਕਿ ਗੁਰਸ਼ੇਰ ਸੰਧੂ ਨੂੰ ਪਤਾ ਹੈ ਕਿ ਇਸ ਦਰਮਿਆਨ ਜੇ ਮੈਂ ਪੇਸ਼ ਹੋਇਆ, ਮੇਰੀ ਗ੍ਰਿਫਤਾਰੀ ਤੇ ਸਟੇ ਵਗੈਰਾ ਤੇ ਹੈ ਨਹੀਂਗਾ, ਤੇ ਮੈਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਤਾਂ ਯਾਨੀ ਕੁੱਲ ਮਿਲਾ ਕੇ ਕਹਾਣੀ ਇੱਥੇ ਜੇ ਖੜਦੀ ਆ। ਹੁਣ ਜਿਹੜੀ ਸੁਪਰੀਮ ਕੋਰਟ 'ਚ ਬਹਿਸ ਹੋਈ ਸੀ, ਮੈਂ ਥੋੜੀ ਜਿਹੀ ਪੜ੍ਹੀ ਆ, ਉਹਦੇ 'ਚ ਇਹਨਾਂ ਨੇ ਕਿਹਾ ਕਿ ਦੇਖੋ ਜੀ, ਜਿਹੜਾ ਇਹ ਸੰਧੂ ਸੀ ਇਹਦਾ ਤਾਂ ਕੋਈ ਐਕਸੈਸ ਹੀ ਹੈ ਨਹੀਂ ਸੀਗਾ।
ਜੀ
ਠੀਕ ਆ, ਡਿਊਟੀ ਇਹਦੀ ਡੀਐਸਪੀ ਵਜੋਂ ਸੀ, ਪਰ ਇਹਦਾ ਕੋਈ ਮਤਲਬ ਕਿ ਇਸ ਤਰ੍ਹਾਂ ਦੀ ਪਹੁੰਚ ਨਹੀਂ ਸੀਗੀ, ਸਾਰਾ ਕੁਝ ਉਤਲੇ ਅਫਸਰ ਦੇਖ ਰਹੇ ਸੀਗੇ। ਤਾਂ ਇਹਨਾਂ ਨੇ ਜਦੋਂ ਇਹ ਦਲੀਲ ਦਿੱਤੀ ਤੇ ਸੁਪਰੀਮ ਕੋਰਟ ਨੇ ਕਿਹਾ ਕਿ ਫਿਰ ਇਹਨਾਂ ਦੀ ਡਿਊਟੀ ਤਾਂ ਸੀਗੀ ਨਾ, ਮਸਲਾ ਇਹ ਕਿ ਪੱਤਰਕਾਰ ਲਾਰੈਂਸ ਤੱਕ ਪਹੁੰਚਿਆ ਕਿੱਦਾਂ, ਉਹ ਤੇ ਕਿਤੇ ਨਾ ਕਿਤੇ ਇਹਨਾਂ ਨੂੰ ਪਤਾ ਹੋਏਗਾ ਨਾ।
ਹੂੰ ਜੀ
ਸੋ ਇਸ ਮਾਮਲੇ 'ਚ ਗੁਰਸ਼ੇਰ ਸੰਧੂ ਨੂੰ ਰਾਹਤ ਨਹੀਂ ਮਿਲਦੀ ਜਾਪੀ।
ਜੀ
ਤੇ ਉਹ ਤੋਂ ਬਾਅਦ ਹੁਣ ਵੱਡੀ ਗੱਲ ਇਹ ਹੋ ਗਈ ਆ ਕਿ ਇਹਦੇ ਖਿਲਾਫ ਵਿਜੀਲੈਂਸ ਨੇ ਮੁਕੱਦਮਾ ਦਰਜ ਕਰ ਦਿੱਤਾ। ਮਾਤਾ ਦਾ ਵੀ ਇਹਦੀ ਦਾ ਜ਼ਿਕਰ ਆ ਕਿ ਦੇਖੋ ਜੀ, ਇਹਨਾਂ ਦਾ ਜਿਹੜਾ ਨੈਟ ਸੈਲਰੀ ਦਾ ਬਣਦਾ ਹੈ ਅਮਾਉਂਟ 3 ਸਾਲਾਂ ਦੇ ਵਿੱਚੋਂ 26 ਲੱਖ ਬਣਦਾ, ਤੇ ਇਹਨਾਂ ਨੇ ਖਰਚ ਕੀਤਾ 2 ਕਰੋੜ 59 ਲੱਖ।
ਜੀ
ਪਰ ਇੱਥੇ ਵੀ ਹੁਣ ਇੱਕ ਗੱਲ ਸਮਝਣ ਵਾਲੀ ਆ, ਜਿਵੇਂ ਥਾਰ ਵਾਲੀ ਬੀਬੀ ਸੀ, ਉਹਦੀ ਵੀ ਪ੍ਰਾਪਰਟੀ ਦੀ ਪਹਿਲਾਂ ਅਸੈਸਮੈਂਟ ਕੀਤੀ ਗਈ, ਫਿਰ ਹੁਣ ਇਹਦੀ ਵੀ ਅਸੈਸਮੈਂਟ ਕੀਤੀ ਗਈ, ਉਸ ਉਪਰੰਤ ਮੁਕੱਦਮਾ ਦਰਜ ਕੀਤਾ ਗਿਆ। ਜਦ ਕਿ Bikram Majithia ਦੇ ਮਾਮਲੇ 'ਚ ਜੇ ਤੁਸੀਂ ਦੇਖੋਗੇ ਤਾਂ ਨਸ਼ੇ ਦੇ ਮਾਮਲੇ 'ਚ, ਯਾਨੀ ਉਸ ਕੇਸ ਦੇ ਵਿੱਚ ਬਣੀ SIT ਨੇ, ਜਿਹਨੇ ਡਰੱਗ ਦੇ ਮਾਮਲੇ 'ਚ ਹਾਲੇ ਚਾਰਜਸ਼ੀਟ ਦਾਖਲ ਕਰਨੀ ਆ, ਉਹ ਬਕਾਇਆ ਕੰਮ ਪਿਆ। ਤਾਂ ਪਰ ਦੂਜੇ ਪਾਸੇ ਇਸ ਤਰ੍ਹਾਂ ਆਮਦਨ ਤੋਂ ਵੱਧ, ਮਤਲਬ ਕਿ ਜੋ ਇਹਨਾਂ ਨੇ ਦਿਖਾਈ ਆਮਦਨ, ਉਹਦੇ ਤੋਂ ਵੱਧ ਜੋ ਵਸੂਲ ਪਾਇਆ, ਉਹਦਾ ਮਾਮਲਾ ਬਣਾਉਣ ਵਾਸਤੇ ਪੱਤਰ ਲਿਖ ਦਿੱਤਾ ਜਾਂਦਾ। ਤਾਂ ਗਜ਼ਬ ਹੈ ਕਿ ਮਾਮਲੇ ਭਿੰਨ ਭਿੰਨ ਹੈ, ਪਰ ਗੁਰਸ਼ੇਰ ਸੰਧੂ ਦੇ ਮਾਮਲੇ 'ਚ ਕਿਤੇ ਨਾ ਕਿਤੇ ਮੈਨੂੰ ਝੋਲ ਲੱਗਦੀ ਆ।
ਜੀ
ਮੈਨੂੰ ਪਤਾ ਨਹੀਂ ਕਿਉਂ ਇਹਦੇ 'ਚ ਸ਼ੱਕ ਜਿਹਾ ਜਾਪਦਾ ਹੈ ਕਿ ਦਰਅਸਲ ਗੁਰਸ਼ੇਰ ਸੰਧੂ ਦੇ ਬਹਾਨੇ ਕੁਝ ਨਾ ਕੁਝ ਬੰਦੇ ਬਚਾਏ ਜਾ ਰਹੇ ਆ।
ਜੀ
ਖਾਸ ਤੌਰ ਤੇ ਇੱਕ ਐਸਐਸਪੀ ਜਿਹਨੂੰ ਹੁਣ ਇਹਨਾਂ ਨੇ ਪ੍ਰਮੋਟ ਕੀਤਾ ਪਿਛਲੇ ਦਿਨੀ, ਉਹ ਇਹਨਾਂ ਦੀ ਅੱਖ ਦਾ ਤਾਰਾ ਹੈ।
ਹੂੰ
ਖਾਸ ਕਰਕੇ ਇਹਨਾਂ ਦੇ ਇੱਕ ਮੰਤਰੀ ਜਿਹਦੀ ਦਿੱਲੀ ਦਰਬਾਰ ਦੇ ਵਿੱਚ ਬੜੀ ਬਹਿਣੀ ਉੱਠਣੀ ਹੈ, ਤੇ ਤੁਹਾਨੂੰ ਪਤਾ ਹੀ ਆ ਰੋਪੜ ਵਾਲੀ ਸਾਈਡ ਤੋਂ, ਤਾਂ ਕਹਿਣ ਦਾ ਭਾਵ ਇਹ ਆ ਕਿ ਉਹਦਾ ਨਜ਼ਦੀਕੀ ਆ ਉਹ ਐਸਐਸਪੀ, ਤਾਂ ਉਹ ਜਿਹੜਾ ਹੁਣ ਪ੍ਰਮੋਟ ਹੋ ਗਿਆ, ਉਹਦੀ ਪ੍ਰਮੋਸ਼ਨ ਦੇ ਵਿੱਚ ਵੀ ਇੱਕੋ ਇੱਕ ਅੜਿੱਕਾ ਹੈ ਇਹ ਜਿਹੜਾ ਮੁਕੱਦਮਾ, ਇਹ ਕੇਸ।
ਜੀ ਜੀ ਜੀ।
ਤਾਂ ਕੀ ਕੁਝ ਵੱਡੇ ਅਫਸਰ ਗੁਰਸ਼ੇਰ ਸੰਧੂ ਨੂੰ ਮਤਲਬ ਕਿ ਬਚਾਉਣ ਵਾਸਤੇ ਅੱਗੇ ਬਲੀ ਦਾ ਬੱਕਰਾ ਬਣਾਇਆ ਗਿਆ, ਜਾਂ ਗੁਰਸ਼ੇਰ ਸੰਧੂ ਕੋਲ ਕੁਝ ਨਾ ਕੁਝ ਐਸਾ ਹੈ ਕਿ ਜਿਹੜਾ ਉਹਨੂੰ ਹੋਰ ਦਬਾਇਆ ਜਾ ਰਿਹਾ ਕਿ ਜੇ ਤੂੰ ਬੋਲਿਆ, ਜੇ ਤੂੰ ਕੁਝ ਦੱਸਿਆ ਤੇ ਫਿਰ ਤੇਰੇ ਨਾਲ ਬਹੁਤ ਬੁਰੀ ਹੋਏਗੀ, ਤੇਰੇ ਪਰਿਵਾਰ ਨਾਲ ਵੀ ਬੁਰੀ ਹੋਏਗੀ।
ਜੀ। ਸੋ ਵੇਖਦੇ ਹਾਂ ਅੱਗੇ ਬਣਦਾ ਕੀ ਹੈ। ਹੁਣ ਜੇਕਰ ਆਪਾਂ ਅਗਲੀ ਖਬਰ ਤੇ ਚੱਲੀਏ ਤਾਂ ਕਹਿੰਦੇ ਵੀ ਅਰੋੜਾ ਸਾਹਿਬ ਸਵੇਰ ਨੂੰ ਸਹੁੰ ਚੁੱਕਣਗੇ।
ਹਾਂਜੀ ਬਿਲਕੁਲ ਜੀ, ਅਰੋੜਾ ਸਾਹਿਬ ਕੱਲ੍ਹ ਨੂੰ ਬਣ ਜਾਣਗੇ ਵਿਧਾਨਕਾਰ, ਤੇ ਇਹਦਾ ਮਤਲਬ ਹੈ ਕਿ ਰਾਜ ਸਭਾ ਦੀ ਸੀਟ ਛੱਡਣੀ ਪਊਗੀ। ਕਹਿੰਦੇ ਹੁੰਦੇ ਨੇ ਇੱਕ ਧਿਰ ਛੱਡਣੀ ਪਊ, ਯਾਰ ਛੁੱਟਣਗੇ ਜਾਂ ਮਾਪੇ। ਤਾਂ ਵਿਧਾਨਕਾਰ ਰਹੋ ਜਾਂ ਮੈਂਬਰ ਪਾਰਲੀਮੈਂਟ ਰਹੋ, ਦੋਹਾਂ ਚੋਂ ਇੱਕ ਚੋਣ ਜਿਹੜੀ ਹੈ ਉਹ ਇਸ ਸੂਰਤ ਦੇ ਵਿੱਚ ਜਦੋਂ ਤੁਸੀਂ ਲੋਕ ਸਭਾ ਦੇ ਮੈਂਬਰ ਹੋ ਜਾਂ ਵਿਧਾਨ ਸਭਾ ਦੇ ਮੈਂਬਰ ਹੋ ਤਾਂ ਦੂਜੀ ਚੋਣ ਲੜ ਜਿੱਤ ਜਾਂਦੇ ਹੋ, ਤਾਂ ਤੁਹਾਨੂੰ ਇੱਕ ਹੀ ਸੀਟ ਜਿਹੜੀ ਹੈ ਉਹ ਕਾਇਦੇ ਦੇ ਮੁਤਾਬਕ ਮਿਲੇਗੀ। ਚੁੰਨੀ ਤੁਸਾਂ ਹੈ।
ਜੀ।
ਤਾਂ ਇਹ ਭਲਕੇ ਸਹੁੰ ਚੁੱਕਣਗੇ 10,500 ਵੋਟਾਂ ਦੇ ਨਾਲ, ਯਾਨੀ 10,500 ਵੋਟਾਂ ਦੇ ਨਾਲ ਜਿੱਤੇ ਅਰੋੜਾ ਸ਼ਨੀਚਰਵਾਰ ਸਵੇਰੇ 28 ਜੂਨ ਭਾਵ ਭਲਕੇ 11 ਵਜੇ ਸਹੁੰ ਚੁੱਕ ਲੈਣਗੇ। ਤਾਂ ਸਕੱਤਰ ਜਿਹੜੇ ਆ ਵਿਧਾਨ ਸਭਾ ਦੇ ਰਾਮ ਲੋਕ ਖਟਾਣਾ, ਇਹਨਾਂ ਨੇ ਗੱਲਬਾਤ ਦੇ ਦੌਰਾਨ ਦੱਸਿਆ ਕਿ ਸਪੀਕਰ ਦੇ ਦਫ਼ਤਰ ਵਿੱਚ ਸਹੁੰ ਚੁੱਕਣ ਦੀ ਰਸਮ ਜਿਹੜੀ ਆ ਅਦਾ ਕੀਤੀ ਜਾਵੇਗੀ।
ਜੀ
ਨਾਲ ਉਹ ਕਹਿੰਦੇ ਨੇ ਕਿ ਇਸ ਦੌਰਾਨ ਪਾਰਟੀ ਦੇ ਮੁਖੀ ਅਮਨ ਅਰੋੜਾ, ਇੱਕ ਦੋ ਕੈਬਨਿਟ ਮੰਤਰੀ, ਹੋਰ ਵਿਧਾਇਕ ਅਤੇ ਇਲਾਕੇ ਦੇ 2-4 ਨੇਤਾਵਾਂ ਸਮੇਤ ਸੰਜੀਵ ਅਰੋੜਾ ਦੇ ਪਰਿਵਾਰਕ ਮੈਂਬਰਾਂ ਦੀ ਪਹੁੰਚਣ ਦੀ ਸੰਭਾਵਨਾ ਹੈ। ਤਾਂ ਗੱਲ ਇਹ ਹੈ ਕਿ ਸੰਵਿਧਾਨ ਦੀ ਧਾਰਾ 190 ਤੇ 101 ਅਨੁਸਾਰ ਚੁਣਿਆ ਗਿਆ ਮੈਂਬਰ ਇੱਕ ਹਾਊਸ ਦੀ ਸੀਟ ਰੱਖ ਸਕਦਾ ਹੈ, ਜਿਵੇਂ ਮੈਂ ਤੁਹਾਨੂੰ ਕਿਹਾ।
ਜੀ
ਤੇ ਸੰਜੀਵ ਅਰੋੜਾ ਦੇ ਮਾਮਲੇ 'ਚ ਕਹਿ ਲਓ ਕਿ ਨਤੀਜੇ ਆਉਣ ਤੋਂ ਬਾਅਦ ਯਾਨੀ 23 ਜੂਨ ਤੋਂ 14 ਦਿਨਾਂ ਦੇ ਅੰਦਰ ਅੰਦਰ ਇਹਨਾਂ ਨੇ ਇੱਕ ਸੀਟ ਛੱਡਣੀ ਹੈ, ਯਾਨੀ 6 ਜੁਲਾਈ ਲਾ ਲਓ ਕਿ 6 ਜੁਲਾਈ ਤੋਂ ਪਹਿਲਾਂ ਪਹਿਲਾਂ ਇਹਨਾਂ ਦੀ ਇੱਕ ਮੈਂਬਰਸ਼ਿਪ ਆਪਣੇ ਆਪ ਹੀ ਖਤਮ ਹੋ ਜਾਣੀ। ਜਦੋਂ ਕੱਲ੍ਹ ਸਹੁੰ ਚੁੱਕ ਲੈਣਗੇ ਤਾਂ ਗੱਲ ਇਹ ਆ ਕਿ ਨਾਲ ਦੀ ਨਾਲ ਰਾਜ ਸਭਾ ਦੀ ਸੀਟ ਜਿਹੜੀ ਆ ਉਹ ਖਾਲੀ ਹੋ ਜਾਏਗੀ।
ਜੀ
ਤਾਂ ਇਹਦਾ ਮਤਲਬ ਇਹ ਆ ਕਿ ਹੁਣ ਆਮ ਆਦਮੀ ਪਾਰਟੀ ਜਦੋਂ ਸਾਰਾ ਕੁਝ ਮਤਲਬ ਕਿ ਹੋ ਜਾਏਗਾ, ਅਰੋੜਾ ਸਾਹਿਬ ਦੀ ਵਿਧਾਨਕਾਰ ਦੇ ਵਜੋਂ ਸਹੁੰ ਹੋ ਜਾਏਗੀ, ਉਸ ਤੋਂ ਬਾਅਦ ਹੋ ਸਕਦਾ ਕੈਬਨਿਟ ਦੇ ਵਿੱਚ ਇਹਨਾਂ ਦੀ ਕੁਰਸੀ ਜਿਹੜੀ ਹੈ ਉਹ ਸੁਰੱਖਿਅਤ ਹੋ ਜਾਵੇ, ਪਰ ਨਾਲ ਦੀ ਨਾਲ ਫਿਰ ਰਾਜ ਸਭਾ ਦੇ ਵਿੱਚ ਬੰਦਾ ਕਿਹੜਾ ਭੇਜਣਾ, ਉਹ ਆਮ ਆਦਮੀ ਪਾਰਟੀ ਆਪਣੀ ਕਸਰਤ ਸ਼ੁਰੂ ਕਰ ਦੇਵੇਗੀ। ਤਾਂ ਉਹਦੇ ਵਿੱਚ ਹੁਣ ਵੇਖੋ ਕਿਹਦੀ ਨਿਕਲੂ ਲਾਟਰੀ ਹੈ, ਸਾਰੀ ਟਰਾਈਆਂ ਤੇ ਮਾਰਨਗੇ।
ਜੀ
ਟਰਾਈਆਂ ਤੇ ਬਹੁਤ ਮਾਰਦੇ ਆ। ਚਰਚਾ ਇਹ ਵੀ ਹੈ ਕਿ ਉਦਯੋਗਪਤੀ ਕੋਈ ਜਾ ਸਕਦਾ, ਤੇ ਉਦਯੋਗਪਤੀ ਤੇ ਤੁਹਾਨੂੰ ਪਤਾ ਹੈ ਥੈਲੀ ਨਾਲ ਚਾਂਦੀ ਦੇ ਥਾਲ ਖਰੀਦਣ ਵਾਸਤੇ ਮਸ਼ਹੂਰ ਨੇ। ਤਾਂ ਦੇਖੋ ਹੁਣ ਕੌਣ ਜਾਂਦਾ, ਪਰ ਇਹ ਸਾਫ਼ ਆ ਕਿ ਹੁਣ ਇਹਨਾਂ ਨੂੰ ਬਹੁਤ ਘੱਟ ਦਿਨਾਂ ਦੇ ਵਿੱਚ ਵਿੱਚ ਰਾਜ ਸਭਾ ਲਈ ਆਪਣਾ ਬੰਦਾ ਜਿਹੜਾ ਚੁਣਨਾ ਪਵੇਗਾ।
ਜੀ ਜੀ, ਉਧਰ ਕਾਂਗਰਸੀਆਂ ਦੀ ਫੁੱਟ ਜੱਗ ਜ਼ਾਹਰ ਹੈ ਤੇ ਉਸ ਤੋਂ ਬਾਅਦ ਹੁਣ ਦਿੱਲੀ ਜਾਊਗੀ ਰਿਪੋਰਟ ਇਹਨਾਂ ਦੀ ਹਾਈ ਕਮਾਨ ਨੂੰ, ਤੇ ਇਹ ਫੁੱਟ ਦੀ ਦੱਸੀ ਜਾਊਗੀ ਜਾਂ ਫਿਰ ਕੋਈ ਗੱਲ ਹੋਰ ਦੱਸਣਗੇ ਅੱਗੇ?
ਹੁਣ ਦੇਖੋ, ਅੱਜ ਵੀ ਦਿਨ ਭਰ ਜੇ ਤੁਸੀਂ ਦੇਖੋ ਕਿ ਤਾਂ ਕਾਂਗਰਸੀਆਂ ਦੇ ਜਿਹੜੇ ਸ਼ਬਦੀ ਬਾਣ ਆ, ਸ਼ਬਦੀ ਬਾਣ ਯਾਨੀ ਤੀਰ ਚੱਲਦੇ ਰਹੇ ਇੱਕ ਦੂਜੇ ਵੱਲ।
ਜੀ
ਆਸ਼ੂ ਨੇ ਕਿਹਾ ਕਿ ਮੈਂ ਕੋਈ ਪੈਰਲਲ ਮੁਹਿੰਮ ਨਹੀਂ ਚਲਾਈ, ਨਾ ਹੀ ਧੜੇਬੰਦੀ ਦੇ ਵਿੱਚ ਮੈਂ ਸ਼ਾਮਲ ਹਾਂ। ਠੀਕ ਹੈ ਜੀ।
ਜੀ
ਅੱਜ ਵੀ ਇਹਨਾਂ ਨੇ ਮਤਲਬ ਇੱਕ ਪੋਸਟ ਪਾਇਆ ਲੰਮਾ ਚੌੜਾ, ਜੇ ਤੁਸੀਂ ਦੇਖੋਗੇ ਉਹ ਪੋਸਟ ਆ, ਉਹਦੇ ਵਿੱਚ ਇਹਨਾਂ ਨੇ ਲਿਖਿਆ ਕਿ ਰਾਜਨੀਤੀ ਜਵਾਬਦੇਹੀ ਦੀ ਮੰਗ ਕਰਦੀ ਆ, ਲੇਕਿਨ ਇਮਾਨਦਾਰੀ ਦੀ ਵੀ। ਤੇ ਜਨਤਕ ਜੀਵਨ ਦੇ ਵਿੱਚ ਸਾਨੂੰ ਸਫਲਤਾਵਾਂ ਤੇ ਅਸਫਲਤਾਵਾਂ ਦਾ ਬਰਾਬਰ ਹੀ ਸਾਹਮਣਾ ਕਰਨਾ ਚਾਹੀਦਾ, ਸਿੱਖਣਾ ਚਾਹੀਦਾ।
ਜੀ
ਠੀਕ ਹੈ ਜੀ। ਇਹ ਕਹਿੰਦੇ ਕਿ ਮੇਰਾ ਅਸਤੀਫਾ, ਜਿਹਨੂੰ ਹੁਣ ਹਾਈ ਕਮਾਨ ਨੇ ਸਵੀਕਾਰ ਕਰ ਲਿਆ, ਜ਼ਿੰਮੇਵਾਰੀ ਦਾ ਕੰਮ ਹੈ, ਨਾ ਕਿ ਅਪਰਾਧ ਸਵੀਕਾਰ ਕਰਨਾ। ਤਾਂ ਗੱਲ ਇਹ ਆ ਕਿ ਹੁਣ ਲੰਮਾ ਚੌੜਾ ਇਹਨਾਂ ਨੇ ਪੋਸਟ ਲਿਖ ਦਿੱਤਾ, ਤੇ ਇਹ ਉਦੋਂ ਸਟੇਟਮੈਂਟ ਜਿਹੜੀ ਆ ਆਈ ਆ ਜਦੋਂ ਅੱਜ ਇੱਕਾ ਦੁੱਕਾ ਅਖਬਾਰਾਂ ਦੇ ਵਿੱਚ ਜੋ ਇਹਨਾਂ ਦੀ ਆਲ ਇੰਡੀਆ ਕਾਂਗਰਸ ਕਮੇਟੀ ਆ, ਉਹਨੂੰ ਇਹਨਾਂ ਦੇ ਪ੍ਰਧਾਨ ਬੰਨੀਓ ਦੱਸਦੇ ਆ ਕਿ ਇੱਕ ਜਿਹੜਾ ਜਵਾਬ ਭੇਜਿਆ ਗਿਆ ਇਸ ਹਾਰ ਮੁਤੱਲਕ, ਉਹਦੀਆਂ ਕੁਝ ਲਾਈਨਾਂ ਕਹਿ ਲਓ ਜਾਂ ਖਬਰਾਂ ਜਿਹੜੀਆਂ ਨੇ ਉਹ ਲੀਕ ਹੋਈਆਂ ਨੇ।
ਜੀ ਜੀ
ਇਹ ਹੁਣ ਲੀਕ ਫਿਰ ਕਿਵੇਂ ਹੋ ਗਈਆਂ, ਇਹ ਵੀ ਇੱਕ ਬੜਾ ਵੱਡਾ ਪ੍ਰਸ਼ਨ ਹੈ, ਕਿਉਂਕਿ ਜੇ ਮੰਨ ਲਓ ਪੰਜਾਬ ਦੇ ਯਾਨੀ ਸੂਬਾ ਪ੍ਰਧਾਨ ਕਾਂਗਰਸ ਦੇ ਕੋਈ ਉਹ ਖਤ ਲਿਖਦੇ ਨੇ, ਆਪਣਾ ਕੋਈ ਵਜ੍ਹਾ ਦੱਸਦੇ ਆ, ਕੋਈ ਜਵਾਬ ਦਿੰਦੇ ਆ, ਤਾਂ ਮੀਡੀਆ ਨੂੰ ਕਿਵੇਂ ਪਤਾ ਲੱਗ ਗਿਆ, ਉਹਨਾਂ ਨੇ ਕਿਵੇਂ ਖਬਰਾਂ ਛਾਪ ਦਿੱਤੀਆਂ? ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਲਿਖਿਆ ਇਹ ਗਿਆ ਕਿ ਕਾਂਗਰਸ ਧੜੇਬੰਦੀ ਕਰਕੇ ਹਾਰੀ ਹੈ। ਤਾਂ ਹੀ ਇਹ ਕਹਿ ਰਹੇ ਆ ਨਾ, ਤਾਂ ਹੀ ਇਹ ਕਹਿ ਰਹੇ ਕਿ ਮੈਂ ਕਿਸੇ ਧੜੇਬੰਦੀ ਦੇ ਵਿੱਚ ਸ਼ਾਮਲ ਨਹੀਂ ਸੀ, ਕਿਉਂਕਿ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇੱਕ ਪਾਸੇ ਯਾਨੀ ਉਸ ਲੈਟਰ ਦੀ ਗੱਲ ਕੀਤੀ ਗਈ ਜੋ ਲਿਖਿਆ ਗਿਆ, ਜਿਹਦੇ ਵਿੱਚ ਜਵਾਬ ਭੇਜਿਆ ਗਿਆ, ਤਾਂ ਦੂਸਰੇ ਪਾਸੇ ਆਸ਼ੂ ਇਸ ਗੱਲ ਨੂੰ ਕਿਤੇ ਨਾ ਕਿਤੇ ਦਰਸਾ ਵੀ ਰਹੇ ਆ।
ਜੀ ਜੀ
ਤਾਂ ਦੇਖੋ, ਗੱਲ ਇਹ ਆ ਕਿ ਇਹਦੇ ਵਿੱਚ ਫਿਰ ਕੋਈ ਸ਼ੱਕ ਤੇ ਹੈ ਨਹੀਂ। ਹੁਣ ਨੁਕਸ ਕਿਹਦੇ 'ਚ ਆ ਉਹ ਆਪਾਂ ਚਲੋ ਨਹੀਂ ਤੈਅ ਕਰਦੇ, ਪਰ ਮੈਸੇਜ ਤਾਂ ਗਿਆ, ਦੋ ਦੋ ਪੀਸੀ, ਕਦੇ ਉਹਨੇ ਟਾਈਮ ਰੱਖ ਦੇਣਾ, ਕਦੇ ਉਹਨੇ ਰੱਖ ਦੇਣਾ, ਇਸ਼ਤਿਹਾਰਾਂ ਤੋਂ ਯਾਨੀ ਪੋਸਟਰ ਸਮੱਗਰੀ ਤੋਂ ਆਪਣੇ ਸਟੇਟ ਦੇ ਪ੍ਰਧਾਨ ਦੀ ਫੋਟੋ ਗਾਇਬ ਕਰ ਦੇਣੀ, ਆਪਣੇ ਜ਼ਿਲ੍ਹੇ ਦੇ ਪ੍ਰਧਾਨ ਦੀ ਫੋਟੋ ਗਾਇਬ ਕਰ ਦੇਣੀ, ਮੂੰਹੋਂ ਮੰਗਵੀਂ ਟੀਮ ਲੈਣੀ, ਠੀਕ ਹੈ ਨਾ ਜੀ।
ਜੀ
ਇਹ ਸਾਰੀਆਂ ਚੀਜ਼ਾਂ ਮੈਸੇਜ ਤੇ ਦਿੰਦੀਆਂ ਨੇ, ਨੁਕਸਾਨ ਤੇ ਕਰਦੀਆਂ ਨੇ।
ਜੀ
ਤਾਂ ਬਾਕੀ ਦੇਖੋ, ਹੁਣ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਕਾਂਗਰਸ ਦੇ ਕੁਝ ਬੰਦੇ ਜਿਹੜੇ ਆ ਉਹ ਨਾ ਸਿਰਫ ਆਉਣ ਵਾਲੇ ਸਮੇਂ 'ਚ ਵਿਜੀਲੈਂਸ ਦੇ ਨਿਸ਼ਾਨੇ ਤੇ ਆਉਣਗੇ, ਬਲਕਿ ਹੋ ਸਕਦਾ ਕਿ ਉਹ ਆਪਣਾ ਕੋਈ ਹੋਰ ਭਵਿੱਖ ਜਿਹੜਾ ਤਲਾਸ਼ਣ ਵਾਸਤੇ ਕਹਿ ਲਓ ਕਿ ਕਿਸੇ ਪਾਸੇ ਤੁਰ ਜਾਣ। ਤਾਂ ਇਹ ਹਿਲਜੁਲ ਜਿਹੜੀ ਆ ਹੋਰ ਮਹੀਨੇ, 2 ਮਹੀਨੇ, 4 ਮਹੀਨੇ ਤੱਕ ਵੱਧ ਵੀ ਸਕਦੀ ਆ, ਘੱਟ ਵੀ ਸਕਦੀ ਆ, ਚਲੋ ਹਾਈ ਕਮਾਨ ਤੇ ਨਿਰਭਰ ਕਰਦਾ ਆ।
ਹੂੰ।
ਪਰ ਫਿਲਹਾਲ ਇਹੋ ਜਿਹੇ ਲੱਗਦਾ ਮਨਸੂਬੇ ਕੁਝ ਬੰਦਿਆਂ ਦੇ ਹੈਗੇ ਆ ਕਿ ਇੱਕ ਤੇ ਰੱਜ ਕੇ ਧੜੇਬੰਦੀ ਤੇ ਦੂਜਾ ਹੋ ਸਕਦਾ ਕਿ ਧੜਾ ਧੜ ਛਾਲਾਂ ਵੀ ਵੱਜ ਜਾਣ ਆਉਣ ਵਾਲੇ ਸਮੇਂ 'ਚ।
ਜੀ। ਸੋ ਅਗਲੀ ਖਬਰ ਜਿਹੜੀ ਹੈ ਉਹ ਬੇਸ਼ੱਕ ਬੇਹੱਦ ਰੌਚਕ ਹੈ, ਕਿਉਂਕਿ ਜਲੰਧਰ ਦੇ ਵਿੱਚ ਇੱਕ ਪਾਰਕ ਹੈ, ਇੱਕ ਸਟੇਡੀਅਮ ਨੁਮਾ, ਤੇ ਉਹਨਾਂ ਨੇ ਉੱਥੇ ਵੀ ਸੈਰ ਕਰਨ ਦੇ ਲਈ ਵੀ ਟਿਕਟ ਦਾ ਲਾ ਦਿੱਤੀ ਹੈ, ਕਹਿੰਦੇ ਵੀ 2500 ਰੁਪਇਆ ਸਾਲਾਨਾ ਤਾਰੋ।
ਆਓ ਜੀ, ਮੈਨੂੰ ਜਦੋਂ ਕਿਸੇ ਬੰਦੇ ਨੇ ਇਸ ਦੀ ਸੂਚਨਾ ਦਿੱਤੀ ਇੱਕ ਬੋਰਡ ਦੀ ਫੋਟੋ ਦੇ ਜ਼ਰੀਏ, ਮੈਂ ਬੜਾ ਹੈਰਾਨ ਹੋਇਆ,
ਜੀ।
ਬਹੁਤ ਹੈਰਾਨ ਹੋਇਆ ਕਿ ਜ਼ਮੀਨ ਤੇ ਕਹਿ ਲਓ ਕਿ ਆਪਣੀ ਹੈ ਨਾ, ਚਾਹੇ ਉਹ ਸਮਾਰਟ ਸਿਟੀ ਦੇ ਤਹਿਤ ਕਹਿ ਲਓ ਕੇਂਦਰ ਕੋਲ ਚਲੇ ਗਈ ਜਾਂ ਸੂਬੇ ਕੋਲ ਰਹਿ ਗਈ ਆ, ਮੈਨੂੰ ਨਹੀਂ ਪਤਾ।
ਹੂੰ।
ਤੇ ਮੇਰੇ ਖਿਆਲ ਦੇ ਨਾਲ ਇੱਕ ਇੰਟਰਨੈਸ਼ਨਲ ਹਾਕੀ ਪਲੇਅਰ ਦਾ ਫਾਦਰ ਹੀ ਇਸ ਕਲੱਬ ਦਾ ਸ਼ਾਇਦ ਕਰਤਾ ਧਰਤਾ ਹੈ। ਇਹ ਵੀ ਮੈਨੂੰ ਉੱਥੋਂ ਦੇ ਕਿਸੇ ਬੰਦੇ ਨੇ ਦੱਸਿਆ ਜੀ, ਪਤਾ ਨਹੀਂ ਸਹੀ ਹੈ ਕਿ ਗਲਤ ਹੈ। ਤਾਂ ਮੈਂ ਮਤਲਬ ਕਿ ਬੜਾ ਹੈਰਾਨ ਹੋਇਆ ਕਿ ਚਲੋ ਇਹ ਕੇਂਦਰ ਦੇ ਮੁਤਹਿਤ ਆ ਜਾਂ ਸੂਬਾ ਸਰਕਾਰ ਦੇ ਮੁਤਹਿਤ ਆ, ਇਹ ਤੇ ਕਲੀਅਰ ਹੋ ਜਾਏਗਾ, ਕਿਉਂਕਿ ਜਦੋਂ ਮੈਂ ਪੋਸਟ ਪਾਇਆ ਤਾਂ ਉਸ ਤੋਂ ਬਾਅਦ ਇੱਕ ਨੈਸ਼ਨਲ ਮੀਡੀਆ ਦੇ ਪੱਤਰਕਾਰ ਦੀ ਮੈਨੂੰ ਕਾਲ ਆਈ ਤੇ ਉਹਨਾਂ ਨੇ ਕਿਹਾ ਜੀ ਬਹੁਤ ਰੌਚਕ ਖਬਰ ਆ, ਪਲੀਜ਼ ਸਾਨੂੰ ਹੋਰ ਖੋਲ੍ਹਣ ਦਾ ਮੌਕਾ ਦਿਓ।
ਜੀ। ਜੀ।
ਇਹਦਾ ਮਤਲਬ ਕਿ ਜੇ ਨੈਸ਼ਨਲ ਲੈਵਲ ਤੇ ਖਬਰ ਚੱਲ ਗਈ ਨੈਸ਼ਨਲ ਮੀਡੀਆ 'ਚ ਤਾਂ ਰੌਲਾ ਪੈ ਜਾਊਗਾ ਜੀ, ਰੌਲਾ ਪਊਗਾ ਤੇ ਆਪੇ ਇਹ ਜਵਾਬ ਦੇਣਗੇ ਕਿ ਇਹ ਕਿਵੇਂ ਹੋਇਆ ਸਾਰਾ ਕੁਝ।
ਜੀ, ਜੀ।
ਦੇਖੋ ਗੱਲ ਇਹ ਹੈ ਕਿ ਸੈਰ ਤੇ ਉੱਥੋਂ ਦੇ ਲੋਕ ਪਹਿਲਾਂ ਵੀ ਕਰਦੇ ਹੋਣਗੇ ਇੱਥੇ, ਇਹ ਤੇ ਹੈ ਨਹੀਂ, ਪਰ ਚਾਣਚੱਕ ਜੇ ਤੁਸੀਂ ਸੰਭਾਲ ਦੇ ਨਾਮ ਤੇ ਕਿ ਖਰਚਾ ਕੱਢਣ ਦੇ ਨਾਮ ਤੇ ਐਸਾ ਕਰ ਰਹੇ ਹੋ ਤਾਂ ਮੇਰੇ ਖਿਆਲ ਦੇ ਨਾਲ ਇਹ ਤੇ ਬਹੁਤ ਗਲਤ ਆ, ਬਹੁਤ ਗਲਤ ਹੈ ਕਿ ਇੱਕ ਪਾਸੇ ਤੇ ਮਾਨ ਸਾਹਿਬ ਜ਼ੋਰ ਦੇ ਰਹੇ ਨੇ, ਪ੍ਰਧਾਨ ਮੰਤਰੀ ਯੋਗਾ ਦੇ ਜ਼ਰੀਏ, ਖੇਡਾਂ ਦੇ ਜ਼ਰੀਏ ਕਿ ਸਰੀਰ ਨੂੰ ਸੰਭਾਲੋ, ਸਿਹਤ ਨੂੰ ਸੰਭਾਲੋ, ਤੇ ਤੁਸੀਂ ਜੇ ਕੋਈ ਸੈਰ ਕਰਨ ਜਾਂਦਾ ਇਹਦਾ ਮਤਲਬ ਹੈ ਕਿ ਤੁਸੀਂ 2500 ਦਾ ਜ਼ਿਕਰ ਕੀਤਾ ਤੇ ਮੈਂ ਕਹਿੰਦਾ ਕਿ ਜੇ 4 ਜੀ ਜਾਣਗੇ ਘਰ ਦੇ ਤਾਂ ਇਹਦਾ ਮਤਲਬ ਕਿ 10,000 ਰੁਪਈਆ ਦੇ ਲਓ।
ਜੀ।
ਤਾਂ ਕੀ ਗਰੀਬ ਦੀ ਸੈਰ ਵੀ ਤੁਸੀਂ ਖੋਲੋਗੇ ਹੁਣ?
ਜੀ।
ਤੇ ਜੇ 3 ਮਹੀਨਿਆਂ ਵਾਸਤੇ 1000 ਰੁਪਈਆ ਦਿਓ, ਕਿ ਇੱਦਾਂ ਦੀਆਂ ਇਹ ਪਾਲਿਸੀਆਂ ਲਿਆ ਰਹੇ ਨੇ ਜੀ।
ਜੀ, ਜੀ।
ਤੇ ਮੈਂ ਤੇ ਹਾਸੇ 'ਚ ਅੱਗੇ ਲਿਖਿਆ ਸੀ, ਮੈਂ ਕਿਹਾ ਸਾਨੂੰ ਤੇ ਇੱਦਾਂ ਲੱਗਦਾ ਪਿੰਡਾਂ 'ਚ ਕਿਤੇ ਅਸੀਂ ਜਵਾਕ ਨੂੰ ਹੱਟੀ ਨੂੰ ਘੱਲੀਏ ਕਿ ਜਾਂ ਗੱਚਕਾ ਲੈ ਕੇ ਆ ਤੇ ਉਹ ਰੋਂਦਾ ਰੋਂਦਾ ਆ ਜਾਵੇ ਕਿ ਰਾਹ ਦੇ ਵਿੱਚ ਤਾਂ ਉਹਨਾਂ ਨੇ ਡਾਂਗ ਹੀ ਉਡਾਈ ਆ, ਤੇ ਅਸੀਂ ਭੱਜ ਕੇ ਜਾਈਏ ਤੇ ਉੱਤੇ ਲਿਖਿਆ ਹੋਵੇ ਰੁਕੋ ਅੱਗੇ ਟੋਲ ਪਲਾਜ਼ਾ ਹੈ। ਮਤਲਬ ਕਿ ਜੇ ਪਿੰਡ ਦੀ ਹੱਟੀ ਤੇ ਜਾਣਾ ਤਦ ਵੀ ਤੁਹਾਨੂੰ ਟੋਲ ਕਟਾਉਣਾ ਪੈ ਸਕਦਾ। ਇੱਕ ਐਸਾ ਮੁਲਕ ਬਣਦਾ ਜਾ ਰਿਹਾ ਸਭ।
ਜੀ।
ਕਿ ਸਰਕਾਰਾਂ ਤੇ ਪਾਰਕ ਬਣਾਉਂਦੀਆਂ ਨੇ, ਖੇਡ ਸਟੇਡੀਅਮ ਬਣਾਉਂਦੀਆਂ ਨੇ, ਲੋਕਾਂ ਨੂੰ ਉਹ ਪ੍ਰੇਰਿਤ ਕਰਦੀਆਂ ਨੇ ਕਿ ਤੁਸੀਂ ਇਹਨਾਂ ਵਿੱਚ ਆਵੋ, ਤੇ ਅਸੀਂ ਪੈਸੇ ਵਸੂਲਣੇ ਸ਼ੁਰੂ ਕਰ ਦਿੱਤੇ ਨੇ ਸਭ। ਇਹ ਮੰਦਭਾਗਾ ਬੇਹੱਦ। ਮੈਨੂੰ ਨਹੀਂ ਪਤਾ ਕਿਹਦਾ ਕੰਟਰੋਲ ਹੈ, ਕਿਹਦਾ ਇਹ ਫੈਸਲਾ ਹੈ, ਪਰ ਜਲਦੀ ਤੋਂ ਜਲਦੀ ਜਿਹੜੇ ਬੰਦੇ ਨੇ ਵੀ, ਜਿਹੜੇ ਮਤਲਬ ਕਿ ਮਹਾਸ਼ੇ ਨੇ ਮੂਰਖਾਨਾ ਅਹਿਮਕਾਨਾ ਫੈਸਲਾ ਲਿਆ, ਉਹ ਉਹਦੀ ਖਿਚਾਈ ਕਰਕੇ ਇਹਨੂੰ ਵਾਪਸ ਕਰਵਾਉਣਾ ਚਾਹੀਦਾ।
ਜੀ, ਸੋ ਬੇਹੱਦ ਰੌਚਕ ਜਿਹੀ ਗੱਲ ਹੈ ਤੇ ਦੇਖੋ ਹੁਣ ਅੱਗੇ ਬਣਦਾ ਕੀ ਹੈ। ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਸੋ ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸੋ ਇਹ ਸਨ ਸਾਡੇ ਨਾਲ ਮਿੰਟੂ ਗੁਰਸਰੀਆ ਜੀ, ਵੱਖ-ਵੱਖ ਖਬਰਾਂ ਦੀ ਸਾਂਝ ਤੁਹਾਡੇ ਨਾਲ ਪਾਈ ਹੈ। ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ? ਆਪਣੇ ਵਿਚਾਰ, ਰਾਏ, ਟਿੱਪਣੀਆਂ ਜ਼ਰੂਰ ਸਾਂਝੇ ਕਰਿਓ। ਜੁੜੇ ਰਹੋ ਪੰਜਾਬੀ ਰੇਡੀਓ ਤੇ ਪੰਜਾਬੀ ਟੀਵੀ USA ਦੇ ਨਾਲ। ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਬਰਕਰਾਰ ਹੈ। ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।